ਗੁਰਾਇਆ ਪੁਲਿਸ ਚੋਰਾਂ ਅੱਗੇ ਬੇਬਸ ਨਜ਼ਰ ਆ ਰਹੀ ਹੈ। ਚੋਰ ਗਿਰੋਹ ਚੋਰੀ ਦੀਆਂ ਵਾਰਦਾਤਾਂ ਨੂੰ ਇਸੇ ਤਰ੍ਹਾਂ ਹੀ ਲਗਾਤਾਰ ਅੰਜਾਮ ਦੇ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ 26 ਜਨਵਰੀ ਨੂੰ ਲੈ ਕੇ ਕੀਤੇ ਗਏ ਸਖਤ ਪ੍ਰਬੰਧਾਂ ਦੀ ਵੀ ਪੋਲ ਖੁੱਲ੍ਹ ਗਈ ਹੈ। ਹੁਣ ਗੁਰਾਇਆ ਥਾਣੇ ਦੇ ਬਿਲਕੁਲ ਨੇੜੇ ਹੀ ਦੋ ਥਾਵਾਂ ਤੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਦੀ ਸੀਸੀਟੀਵੀ ਫੁਟੇਜ ਮਿਲਣ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਖਾਲੀ ਹੱਥ ਹੈ। ਚੋਰਾਂ ਨੇ ਪਹਿਲੀ ਵਾਰਦਾਤ ਨੂੰ ਥਾਣੇ ਨੇੜੇ ਸਥਿਤ ਇੱਕ ਫੈਕਟਰੀ ਵਿੱਚ ਅੰਜਾਮ ਦਿੱਤਾ, ਜਿੱਥੇ ਚੋਰਾਂ ਨੇ ਕੰਧ ਤੋੜ ਕੇ ਲੱਖਾਂ ਰੁਪਏ ਦਾ ਲੋਹਾ ਚੋਰੀ ਕਰ ਲਿਆ ਅਤੇ ਫਰਾਰ ਹੋ ਗਏ। ਜਦਕਿ ਦੂਸਰੀ ਘਟਨਾ ਕ੍ਰਿਸ਼ਨਾ ਮੋਟਰ ਗੈਰੇਜ ਵਿੱਚ ਵਾਪਰੀ, ਜਿਸ ਦੇ ਮਾਲਕ ਮਿੰਟੂ ਨੇ ਦੱਸਿਆ ਕਿ ਚੋਰਾਂ ਨੇ ਕੰਧ ਤੋੜ ਕੇ ਅੰਦਰੋਂ ਦੋ ਸਿਲੰਡਰ, ਇਨਵਰਟਰ ਦੀ ਬੈਟਰੀ, ਇਨਵਰਟਰ, ਕਾਰ ਦੀਆਂ ਬੈਟਰੀਆਂ ਲੈ ਕੇ ਫਰਾਰ ਹੋ ਗਏ ਅਤੇ ਚੋਰ ਸੀਸੀਟੀਵੀ ਦਾ ਡੀਵੀਆਰ, ਵਾਈਫਾਈ ਮੋਡਮ ਵੀ ਲੈ ਗਏ, ਜੋ ਕਿ ਇੱਕ ਪਲਾਟ ਵਿੱਚੋਂ ਮਿਲੇ ਹਨ, ਜਿਸ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਦੋ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ। ਇਸੇ ਤਰ੍ਹਾਂ ਹੀ ਚੋਰਾਂ ਨੇ ਗੁਰਾਇਆਂ ਦੇ ਨੈਸ਼ਨਲ ਹਾਈਵੇ ਤੇ ਢਿੱਲੋਂ ਮੋਟਰ ਵਰਕਸ਼ਾਪ ਨੂੰ ਵੀ ਨਿਸ਼ਾਨਾ ਬਣਾਇਆ। ਦੁਕਾਨ ਮਾਲਕ ਸੋਨੂ ਨੇ ਦੱਸਿਆ ਕਿ ਚੋਰ ਗੈਰੇਜ ਚੋਂ ਬੈਟਰੀਆਂ, ਨਗਦੀ ਤੇ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਗਏ।
ਆਪਣੇ ਜੀ ਕ੍ਰਿਸ਼ਨਾ ਮੋਟਰ ਗੁਰਾਇਆਂ ਤੋਂ ਜੀ, ਆਪਣੇ ਰਾਤ ਚੋਰੀ ਹੋ ਗਈ ਜੀ। ਇੱਕ ਇਨਵਰਟਰ, ਬੈਂਟਰਾ, ਦੋ ਗੱਡੀ ਦੀਆਂ ਬੈਟਰੀਆਂ ਤੇ ਡੀਵੀਆਰ, ਇਹ ਸਾਰਾ ਸਮਾਨ ਚੋਰੀ ਹੋਇਆ ਜੀ।
ਸਿਲੰਡਰ ਵਗੈਰਾ ਵੀ ਸੀ?
ਹਾਂਜੀ, ਦੋ ਸਿਲੰਡਰ ਵੀ ਹੈ ਜੀ।
ਹੋਰ ਕੀ ਕੁਛ ਸੀਗਾ ਜੀ?
ਬਸ ਹੋਰ ਛੋਟਾ ਮੋਟਾ ਸਮਾਨ ਲੈ ਗਏ ਜੀ ਹੋਰ।
ਆਏ ਕਿੱਦਾਂ ਜੀ, ਇਹ ਚੋਰੀ ਕਿੱਦਾਂ ਹੋਈ ਹੈ?
ਚੋਰੀ ਆ ਪਿੱਛੇ ਹੀ ਆਇਆ ਜੀ, ਨਾਲ ਦੀ ਗਲੀ 'ਚ ਜੀ।
ਕੰਧ ਵਗੈਰਾ ਤੋੜ ਕੇ ਆਏ?
ਹਾਂਜੀ, ਕੰਧ ਤੋੜ ਕੇ ਜੀ, ਗੇਟ ਤੋੜ ਕੇ ਜੀ।
ਕਿੰਨਾ ਕੁ ਨੁਕਸਾਨ ਹੋਊਗਾ? ਕੁਛ ਮਿਲਿਆ ਵੀ ਹੈਗਾ ਜਿਹੜਾ ਲੈ ਕੇ ਗਏ ਸੀਗੇ?
ਦੋ ਤਿੰਨ ਚੀਜ਼ਾਂ ਹੈਗੀਆਂ, ਨਾਲ ਪਲਾਟ ਸਿੱਟ ਗਏ ਸੀ ਜੀ। ਛੋਟਾ ਇੱਕ ਡੱਬਾ ਵਾਈਫਾਈ ਵਾਲਾ, ਇੱਕ ਛੋਟਾ ਇਨਵਰਟਰ ਦਾ ਸੁੱਚ ਜਿਹਾ ਹੈਗਾ ਸੀ, ਉਹ ਸਿੱਟ ਗਏ ਸੀ, ਉਹ ਮਿਲਿਆ ਜੀ।
ਤੇ ਡੀਵੀਆਰ ਵਗੈਰਾ ਨਾਲ ਲੈ ਗਏ?
ਹਾਂਜੀ, ਨਾਲ ਲੈ ਗਏ ਜੀ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੀਤੀ ਹੈ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ 50-60 ਹਜ਼ਾਰ ਦਾ ਹੋ ਗਿਆ ਜੀ।
ਰਾਤ ਭਾਜੀ ਆਪਣੀ ਗੱਡੀ ਚੋਂ ਬੈਟਰੀ ਇੱਕ ਲੈ ਗਏ ਆ। ਇੱਕ ਬੈਟਰੀ ਹੋਰ ਸੀ ਸਾਡੀ ਸਕ੍ਰੈਪ, ਉਹ ਬਗਲ 'ਚ ਸੁੱਟੀ ਹੋਈ ਸੀਗੀ, ਉਹ ਲੈ ਗਏ। ਇੰਜਣ ਅਸੀਂ ਖੋਲ੍ਹਿਆ ਤੇ ਇੰਜਣ ਕਰ ਲਏ ਭਾਜੀ, ਉਹਦਾ ਅਲਟਰੇਟਰ ਲੈ ਗਏ ਆ, ਜੰਪ ਲੀਡਾਂ ਸੀਗੀਆਂ, ਹੋਰ ਪਿੱਤਲ ਦਾ ਸਮਾਨ ਸਮੂਨ ਜਿੱਦਾਂ ਕਹਿ ਲਓ ਸਿਲਵਰ ਐਲੂਮੀਨੀਅਮ ਵਗੈਰਾ ਇੱਦਾਂ ਦੀਆਂ ਆਈਟਮਾਂ ਲੈ ਕੇ ਚਲੇ ਗਏ ਆ। ਪਿਸਟਨ ਸੀਗੇ ਗੱਡੀ ਦੇ, ਇੰਜਣ ਕਰਨ ਲਈ ਪਿਸਟਨ ਮੰਗਾਏ ਹੋਏ ਸੀ, ਉਹ ਚੱਕ ਕੇ ਲੈ ਗਏ। ਹਾਂਜੀ ਹਾਂਜੀ, ਉਹ ਸੀਗੇ ਪੈਸੇ ਭਾਈ ਥੋੜ੍ਹੇ ਸੀਗੇ ਇੱਥੇ, 1600-1700 ਰੁਪਈਆ ਆਪਣਾ ਸੀਗਾ ਪਿਆ ਰਾਤ ਦਾ, ਤੇ ਉਹ ਵੀ ਵਿੱਚੋਂ ਕੱਢ ਕੇ ਲੈ ਗਏ ਆ ਉਹ। ਤੇ ਇੱਦਾਂ ਨੁਕਸਾਨ ਅਸੀਂ ਸਵੇਰੇ ਆ ਕੇ ਜਦੋਂ ਦੇਖਿਆ, ਗੇਟ ਖੋਲ੍ਹ ਕੇ ਦੇਖਿਆ ਤੇ ਆਹ ਕੰਮ ਹੋਇਆ। ਨੁਕਸਾਨ ਭਾਜੀ ਹੈਗਾ ਘੱਟੋ ਘੱਟ ਨਹੀਂ ਤਾਂ 10-15 ਹਜ਼ਾਰ ਦਾ ਕਰ ਗਿਆ ਭਾਜੀ ਉਹ। ਅਜੇ ਯਾਨੀ ਕਿ ਬਾਕੀ ਇਹ ਸਾਨੂੰ ਆਪ ਨਹੀਂ ਸਮਝ ਲੱਗਦੀ ਵੀ ਹੁਣ ਗਾਂਹ ਤੱਕ ਦੇਖਾਂਗੇ, ਹਾਂ, ਕੀ ਲੈ ਕੇ ਗਏ, ਕੀ ਨਹੀਂ ਲੈ ਕੇ। ਬਾਕੀ ਦੇਖਾਂਗੇ ਹੋਰ ਭਾਜੀ ਆਲਾ ਦੁਆਲਾ ਦੇਖ ਕੇ ਅਸੀਂ ਰੋਜ਼ ਤੇ ਕੀ ਕੀ ਹੋਰ ਸਾਡਾ ਸਮਾਨ ਗਾਇਬ ਹੈ, ਹਜੇ ਨਹੀਂ ਹੈ, ਦੀਂਹਦਾ ਪਿਆ ਸਾਹਮਣੇ, ਅੱਖਾਂ ਮੂਹਰੇ ਨਹੀਂ ਆ ਰਿਹਾ।
ਉਧਰ ਐਸਆਈ ਮੋਹਨ ਲਾਲ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਗੁਰਾਇਆਂ ਦੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ 'ਚ ਚੋਰਾਂ ਨੇ ਕੰਧ ਤੋੜ ਕੇ ਮੰਦਰ 'ਚੋਂ ਲੱਖਾਂ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਸਨ, ਜਿਸ ਕਾਰਨ ਸ਼ਹਿਰ ਵਾਸੀਆਂ ਵਿੱਚ ਭਾਰੀ ਰੋਸ ਹੈ।
ਜੀ।
ਸਾਨੂੰ 112 'ਤੇ ਕਾਲ ਆਈ ਸੀ ਕਿ ਕ੍ਰਿਸ਼ਨਾ ਮੋਟਰ ਗੈਰੇਜ ਦੇ ਵਿੱਚ ਰਾਤ ਕੋਈ ਬੀਤੀ ਰਾਤ ਕੰਧ ਪਾੜ ਕੇ ਇੱਕ ਬੈਟਰੀ, ਦੋ ਛੋਟੇ ਸਿਲੰਡਰ, ਇੱਕ ਇਨਵੇਟਰ, ਥੋੜ੍ਹਾ ਹੋਰ ਸਮਾਨ ਲੈ ਗਏ ਆ। ਉਹਦੀ ਤਫਤੀਸ਼ ਕਰ ਰਹੇ ਹਾਂ। ਭਾਲ ਕਰਨ 'ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੁਛ ਸਮਾਨ ਦੱਸਦੇ ਪਏ ਕੋਈ ਮਿਲਿਆ ਵੀ ਹੈਗਾ ਜੀ, ਕੀ ਕੁਛ ਨਾਲ ਜਿਹੜਾ ਪਲਾਟ ਦੇ ਵਿੱਚ ਸਿੱਟ ਗਏ ਉਹ?
ਹਾਂ, ਕੋਈ ਪਲਾਟ ਲਾਗੇ ਪਲਾਟ ਸੀਗਾ, ਉਹ ਪਲਾਟ ਦੇ ਵਿੱਚ ਇੱਕ ਵਾਈਫਾਈ ਸੀਗਾ, ਉਹ ਸਾਨੂੰ ਉਹ ਚੀਜ਼ ਮਿਲੀ, ਵਾਈਫਾਈ ਮਿਲੀ ਅਤੇ ਇੱਕ ਕੈਮਰਿਆਂ ਦਾ ਬੁਕਸਾ ਮਿਲਿਆ ਜੀ।
ਆਏ ਜੀ ਇਹ ਕੰਧ ਪਾੜ ਕੇ ਆਏ ਆ?
ਇਹ ਕੰਧ ਟੱਪ ਕੇ ਆਏ ਅਤੇ ਮੁੜ ਕੇ ਅੰਦਰ ਗੈਰੇਜ ਦੇ ਵਿੱਚ ਕੰਧ ਪਾੜ ਕੇ ਆਈ ਆ ਜੀ।
ਗੱਡੀਆਂ ਵਗੈਰਾ ਸੀਗੀਆਂ ਜੀ ਅੰਦਰ?
ਇੰਨਾ ਕੋਈ ਕਨਫਰਮ ਨਹੀਂ ਹੋ ਰਿਹਾ ਵੀ ਗੱਡੀਆਂ ਸੀਗੀਆਂ, ਮੋਟਰਸਾਈਕਲ ਸੀਗੇ ਜੀ, ਇਹਦੇ ਬਾਰੇ ਕੁਛ ਨਹੀਂ ਪਤਾ ਲੱਗਾ ਜੀ।
ਨਹੀਂ, ਗੈਰੇਜ ਦੇ ਵਿੱਚ ਜਿਹੜੀ ਹੈ ਉਹ 'ਚੋਂ ਵੀ ਇੱਕ ਗੱਡੀ 'ਚੋਂ ਵੀ ਕਹਿੰਦੇ ਬੈਟਰੀ ਵਗੈਰਾ ਕੋਈ ਲੈ ਕੇ ਗਏ?
ਹਾਂ, ਇੱਕ ਗੱਡੀ ਖੜ੍ਹੀ ਸੀਗੀ ਗੈਰੇਜ ਦੇ ਵਿੱਚ, ਉਹਦੇ ਵਿੱਚੋਂ ਬੈਟਰੀ ਕੱਢ ਕੇ ਲੈ ਕੇ ਗਏ ਜੀ।
ਇਹਨਾਂ ਦਾ DVR ਵਗੈਰਾ ਹੈ ਲੱਗੇ ਜੀ ਕੈਮਰੇ ਵਗੈਰਾ?
ਕੈਮਰੇ 8 ਕੈਮਰੇ ਲੱਗੇ ਹੋਏ ਆ ਟੋਟਲ ਜੀ ਇਹਨਾਂ ਦੇ।
ਹਾਂਜੀ।
ਹਾਂਜੀ।
ਉਹਦਾ DVR ਵੀ ਨਾਲ ਲੈ ਗਏ?
DVR ਨਾਲ ਲੱਗੇ, ਹਾਂਜੀ।